ਹਾਂਜੀ, ਕਿਵੇਂ ਹੋ ਸਭ? I hope ਕਿ ਸਭ ਠੀਕ ਹੀ ਹੋਵੋਗੇ ਤੁਸੀਂ। ਇਹ ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਆਟਾ ਚੱਕੀ। ਦੇਖੋ ਜੀ, ਦੇਖਣ ਦੇ ਵਿੱਚ ਵੀ ਇਹ ਕਿੰਨੀ ਸੋਹਣੀ ਲੱਗਦੀ ਪਈ ਆ, ਛੋਟੀ ਜਿਹੀ ਨਵੀਂ ਹੀ ਕਿਸਮ ਦੀ ਆਟਾ ਚੱਕੀ ਹੈਗੀ। ਇਹਨੂੰ ਆਪਾਂ ਲਿਆਂਦੀ ਨੂੰ ਹੋ ਗਏ ਜੀ, ਵੈਸੇ ਲਿਆਂਦੀ ਮੈਨੂੰ ਐਂ ਲੱਗਦਾ ਵੀ 1.5-2 ਸਾਲ ਨਾ ਹੋ ਗਏ ਹੁਣ। ਲੇਕਿਨ ਇਹ ਬਸ ਵੀ ਇਹ ਮੰਨ ਲਓ ਵੀ ਘੋਲ ਜਿਹੀ ਹੋਈ ਪਈ ਸੀਗੀ ਵੀ ਹੁਣ ਆਪਾਂ ਇਹ 1.5-2 ਸਾਲਾਂ ਬਾਅਦ ਅੱਜ ਕੱਢੀ ਆ। ਕੁਛ ਇਹਦਾ ਨਾ ਪਲੱਗ ਵੀ ਇਹ ਛੋਟੇ ਪਲੱਗ ਦੇ ਵਿੱਚ ਨਹੀਂ ਲੱਗਦੀ ਸੀ, ਵੱਡਾ ਪਲੱਗ ਆਪਾਂ ਉਹ ਕੀਤਾ ਲਵਾਇਆ ਸੀਗਾ। ਅਤੇ ਤਾਂ ਹੀ ਆਹ ਜੋ ਜਾਲੀਆਂ ਨੇ ਇਹ ਅਲੱਗ ਅਲੱਗ ਇਹਦੀਆਂ 9-10 ਜਾਲੀਆਂ ਨੇ ਜੀ, ਮੈਨੂੰ ਲੱਗਦਾ ਵੱਧ ਨਾ ਹੋਣ, ਕਿਉਂਕਿ ਇਹ ਮਸਾਲਿਆਂ ਲਈ ਅਲੱਗ ਜਾਲੀਆਂ ਨੇ, ਐਵੇਂ ਪੈ ਜਾਂਦੀ ਹੈ ਜਿਵੇਂ ਮੈਂ ਪਾਈ ਆ ਇਹ, ਵੀ ਆਟੇ ਲਈ ਅਲੱਗ ਨੇ। ਅੱਜ ਆਪਾਂ ਕਣਕ ਪੀਹੀ ਸੀਗੀ, ਆਟਾ ਬਣਾਇਆ ਸੀਗਾ। ਆਹ ਦੇਖੋ, ਇੱਥੇ ਆਪਾਂ ਕਣਕ ਪਾਈ ਸੀਗੀ। ਬਾਕੀ ਆਹ ਦੇਖੋ ਜੀ, ਇੱਥੇ ਨਾ ਲਿਖਿਆ ਹੋਇਆ ਵੀ ਜੀ ਜਿਹੜੀ ਜਾਲੀ ਹੈ ਵੀ ਪਹਿਲੀ ਨਾਲ ਮੈਦਾ, ਦੂਜੀ ਨਾਲ ਕਣਕ ਦਾ ਆਟਾ, ਤੀਜੀ ਨਾਲ ਵੀ ਐਂ ਅਲੱਗ ਅਲੱਗ ਚੌਲ, ਮੱਕੀ। ਅਤੇ ਬਾਕੀ ਵੀ ਇਹ ਜੋ ਆਪਣੇ ਕਿਚਨ ਦੇ ਵਿੱਚ ਜਿੰਨੇ ਮਸਾਲੇ ਹੁੰਦੇ ਨੇ ਉਹ ਵੀ ਪੀਸ ਦਿੰਦੀ ਆ, ਹਲਦੀ ਹੁਲਦੀ ਵੀ ਆਪਾਂ ਕੁਛ ਵੀ ਪੀਸ ਸਕਦੇ ਆਂਗੇ ਇਹਦੇ ਨਾਲ। ਵੀ ਗੱਲ ਮੁਕਾ ਲਓ ਵੀ ਜਿੰਨਾ ਆਪਾਂ ਚੱਕੀ 'ਤੇ ਚੀਜ਼ਾਂ ਪਿਹਾ ਕੇ ਲਿਆਉਣੇ ਹੁੰਦੇ ਹਾਂ ਕਿਚਨ ਨਾਲ ਸੰਬੰਧਿਤ ਮਸਾਲੇ, ਵੀ ਓਨੇ ਇਹਦੇ ਵਿੱਚ ਪੀਸੇ ਜਾਂਦੇ ਨੇ। ਉਹਦੇ ਲਈ ਕੀ ਹੁੰਦਾ, ਅਲੱਗ ਅਲੱਗ ਬਸ ਆਹ ਜਾਲੀਆਂ ਬਦਲਣੀਆਂ ਪੈਂਦੀਆਂ ਹੁੰਦੀਆਂ ਨੇ ਜੀ। ਵੀ ਕੋਈ ਮੋਟੀ ਹੁੰਦੀ ਆ, ਕੋਈ ਪਤਲੀ ਹੁੰਦੀ ਆ, ਉਹ ਬਦਲਣੀ ਪੈਂਦੀ ਹੈਗੀ ਆਪਾਂ ਨੂੰ। ਆਹ ਦੇਖੋ ਆਹ ਜਾਲੀਆਂ ਜੀ, ਇਹਦੇ ਉੱਤੇ ਆਹ ਲਿਖਿਆ ਹੋਇਆ ਹੈਗਾ, ਜਿਵੇਂ ਆਹ ਦੇਖੋ ਜੀ, ਇਹ 'ਤੇ ਉਹ B15 ਐਵੇਂ ਜਿਹੇ ਕੁਛ ਲਿਖਿਆ ਹੋਇਆ ਵੀ ਇਹ 5 ਹੈਗੀ, ਇਹ ਕਾਹਦੇ ਲਈ ਹੈਗੀ ਵੀ ਇੱਥੇ ਆਪਣਾ ਤਾਂ ਲਿਖਿਆ ਹੋਇਆ ਜੀ ਵੀ 5 ਵੀ ਇਹਦੇ ਲਈ ਹੈਗੀ। ਉਹ ਚੀਜ਼ਾਂ ਦੱਸੀਆਂ ਹੁੰਦੀਆਂ ਨੇ ਵੀ ਹਾਂ ਇਹ ਇਹਦੇ ਲਈ ਹੈਗੀ। ਇਹ ਅਲੱਗ ਅਲੱਗ ਜਾਲੀਆਂ ਹੁੰਦੀਆਂ ਨੇ ਵੀ ਇਹਨਾਂ 'ਚ ਕੋਈ ਦਿੱਕਤ ਨਹੀਂ ਆਉਂਦੀ, ਵੈਸੇ ਕੋਈ ਔਖੀ ਗੱਲ ਨਹੀਂ ਹੈਗੀ ਇਹ। ਆਹ ਦੇਖੋ ਜੀ, ਇਹ ਪਤਲੀ ਆ ਥੋੜ੍ਹੀ, ਇਹ ਜਿਵੇਂ B1 ਲਿਖ ਕੇ 2 ਲਿਖਿਆ ਹੋਇਆ ਹੈਗਾ, ਇਹ ਹੈਗੀ ਆਪਣੀ ਆਟੇ ਲਈ। ਇਹ ਅਸੀਂ ਉਹੀ ਪਾਈ ਸੀਗੀ ਜੀ ਵੀ ਜੇ ਵੱਧ ਪਤਲਾ ਪੀਸਣਾ ਤਾਂ ਵੀ 2 ਚੜ੍ਹਦੀ ਆ, ਜੇ ਆਪਾਂ ਜ਼ਿਆਦਾ ਵੀ ਥੋੜ੍ਹਾ ਜਿਹਾ ਮੋਟਾ ਪੀਸਣਾ ਤਾਂ ਉਹਦੇ ਬਾਅਦ ਉਸ ਤੋਂ ਬਾਅਦ ਥੋੜ੍ਹੀ ਮੋਟੀ ਵੀ ਚੜ੍ਹਾ ਸਕਦੇ ਆਂਗੇ ਜੀ ਆਪਾਂ। ਇਹ ਵੀ ਆ ਮੈਂ ਜਾਲੀਆਂ ਦਿਖਾਉਂਦੀ ਪਈ ਸੀਗੀ ਜੀ, ਅਲੱਗ ਅਲੱਗ ਉਹ ਨੇ। ਆਹ ਦੇ ਇਹਦੇ B15 ਲਿਖਿਆ ਹੋਇਆ ਗਾ ਜੀ, ਇਹ ਮੋਟਾ ਆਟਾ ਪਸ਼ੂਆਂ ਦੇ ਲਈ। ਅਤੇ ਅਲੱਗ ਅਲੱਗ ਹਾਂ ਜੀ, ਇਹ ਐਵੇਂ ਵੀ ਹੈਗਾ ਵੀ ਜਿਵੇਂ ਆਪਾਂ ਪਸ਼ੂਆਂ ਦੀ ਕਹਿ ਦਿੰਦੇ ਹਾਂ, ਆਪਾਂ ਕੋਈ ਲੇਟੀ ਕਹਿ ਦਿੰਦੇ ਹੁੰਦੇ ਆਂਗੇ, ਕੋਈ ਦਾਣਾ ਕਹਿ ਦਿੰਦੇ ਹੁੰਦੇ ਹਾਂ, ਵੀ ਅਲੱਗ ਅਲੱਗ ਚੀਜ਼ਾਂ ਵੀ ਉਹ ਵੀ ਪੀਸੀਆਂ ਜਾਂਦੀਆਂ ਨੇ ਇਹਦੇ ਵਿੱਚ। ਵੀ ਦਲੀਆ ਪੀਸਣਾ ਜੇ ਆਪਾਂ ਉਹਦੇ ਲਈ ਅਲੱਗ। ਆਹ ਦੇਖੋ, ਇਹ ਵੀ ਜਿਵੇਂ B18 ਹੋ ਗਈ, ਇਹਦੇ ਲਈ ਮੋਟਾ ਦਲੀਆ, ਦਲੀਏ ਲਈ ਆ ਗਈ ਇਹ। ਅਤੇ ਆਹ ਜਿਵੇਂ B1X2 ਕੁਛ ਆ ਗਈ ਇੱਦਾਂ ਦੀ, ਇਹਦੇ ਲਈ ਆਟਾ। ਅਤੇ ਐਵੇਂ ਬਸ ਜੀ ਇਹ ਉਹਦੇ ਹਿਸਾਬ ਨਾਲ ਹੀ ਵੀ ਕੋਈ B11, ਕੋਈ B12 ਐਵੇਂ ਨੇ ਵੀ ਉਹ ਅਲੱਗ ਅਲੱਗ, ਤਾਂ ਵੀ ਆਪਾਂ ਪੜ੍ਹ ਕੇ ਉਹ ਲਿਖਿਆ ਹੋਇਆ ਗਾ ਜੀ, ਉਹ 'ਤੇ ਆਸਾਨੀ ਨਾਲ ਪੜ੍ਹ ਕੇ ਚੜ੍ਹਾ ਸਕਦੇ ਆਂਗੇ। ਤੇ ਬਹੁਤ ਹੀ ਸੌਖਾ ਕੰਮ ਹੈਗਾ ਜੀ। ਬਾਕੀ ਇਹ ਆਟਾ ਮੈਨੂੰ ਲੱਗਦਾ ਆਪਾਂ 20 ਕਿੱਲੋ, 20-25 ਕਿੱਲੋ ਕਣਕ ਪੀਸੀ ਤੀ, 20 ਕੁ ਕਿੱਲੋ ਹੈਗੀ ਸੀ ਮੈਨੂੰ ਲੱਗਦਾ। ਤੇ ਥੋੜ੍ਹੀ ਮੈਨੂੰ ਐਂ ਲੱਗਦਾ ਵੀ 10 ਕੁ ਮਿੰਟ ਮਸਾਂ ਲੱਗੇ ਨੇ। ਤੇ ਹੁਣ ਚਲੋ ਆਪਾਂ ਨੂੰ ਤਾਂ ਚੱਕੀ 'ਤੇ ਜਾਣ ਦੀ ਲੋੜ ਨਹੀਂ ਹੈਗੀ ਜੀ। ਮੈਨੂੰ ਤਾਂ ਇਹ ਚੀਜ਼ ਬਹੁਤ ਵਧੀਆ ਲੱਗੀ। ਬਾਕੀ ਦੇਖਣ ਦੇ ਵਿੱਚ ਵੀ ਬਹੁਤ ਵਧੀਆ ਲੱਗਦੀ ਪਈ ਆ, ਸਭ ਪੁੱਛਦੇ ਨੇ ਵੀ ਕੀ ਚੀਜ਼ ਆ ਇਹ।